ਅਸਲਾਮੁ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗੁਰੂ ਗੋਬਿੰਦ ਸਿੰਘ ਨੇ 100 ਸਾਖੀ ਵਿੱਚ ਬਹੁਤ ਸਾਰੀਆਂ ਭਵਿੱਖਬਾਣੀਆਂ ਕੀਤੀਆਂ ਨੇ, ਜਿਨ੍ਹਾਂ ਵਿੱਚੋਂ ਬਹੁਤ ਸਾਰੀਆਂ ਸੱਚ ਸਾਬਤ ਹੋ ਗਈਆਂ ਨੇ। 2024 ਦੇ ਹਵਾਲੇ ਨਾਲ ਉਹਨਾਂ ਨੇ ਵੱਡੀ ਭਵਿੱਖਬਾਣੀ ਕੀਤੀ ਹੈ, ਜਿਹਦੇ ਵਿੱਚ ਖਾਲਸਾ ਰਾਜ ਆਉਣ ਦਾ ਕਿਹਾ ਗਿਆ ਹੈ ਔਰ ਖਾਲਸਾ ਰਾਜ ਆਉਣੇ ਦੇ ਇਮਕਾਨਾਤ ਬਣਨਾ ਸ਼ੁਰੂ ਹੋ ਗਏ ਨੇ। ਕੀ ਇਮਕਾਨਾਤ ਹੈ, ਇਹ ਅਸੀਂ ਅਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ। ਗੋ।
ਇਸ ਵੀਡੀਓ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਭਵਿੱਖਤ ਬਚਨ, ਮਤਲਬ ਭਵਿੱਖਬਾਣੀ ਬਾਰੇ ਡਿਟੇਲ ਵਿੱਚ ਗੱਲ ਕਰਾਂਗੇ, ਜੋ ਗੁਰੂ ਗੋਬਿੰਦ ਸਿੰਘ ਜੀ ਨੇ ਆਉਣ ਵਾਲੇ ਸਮੇਂ ਬਾਰੇ ਕੀਤੀ ਸੀ। ਇਸ ਤੋਂ ਇਲਾਵਾ ਇਸ ਭਵਿੱਖਬਾਣੀ ਵਿੱਚ ਜਿਹੜੀਆਂ ਜਿਹੜੀਆਂ ਕੀਤੀਆਂ ਗਈਆਂ ਭਵਿੱਖਬਾਣੀਆਂ ਸੱਚ ਹੋਈਆਂ ਹਨ, ਉਸ ਬਾਰੇ ਵੀ ਦੱਸਣ ਦੀ ਕੋਸ਼ਿਸ਼ ਕਰਾਂਗੇ। ਨਵੇਂ ਚੜ੍ਹੇ ਸਾਲ 2024 ਤੋਂ ਬਾਅਦ ਕੀ ਹੋਣਾ ਹੈ, ਇਸ ਬਾਰੇ ਵੀ ਦੱਸਾਂਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਚੈਨਲ ਉੱਪਰ ਅਸੀਂ sikh itihas ਨਾਲ ਸੰਬੰਧਿਤ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜਰੂਰ ਜੁੜੋ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 100 ਸਾਖੀ ਵਿੱਚ ਭਵਿੱਖਬਾਣੀ ਕੀਤੀ ਸੀ ਕਿ ਭਾਰਤ ਵਿੱਚੋਂ ਇੱਕ ਨਵਾਂ ਦੇਸ਼ ਨਿਕਲੇਗਾ, ਜੋ ਕਿ ਪਾਕ ਨਾਮ ਦਾ ਹੋਵੇਗਾ। ਇਸ ਤੋਂ ਇਲਾਵਾ ਫਿਰ 1984 ਬਾਰੇ ਵੀ ਕਿਹਾ ਸੀ ਕਿ ਰੰਡੀ ਦਾ ਰਾਜ ਹੋਵੇਗਾ। ਸ਼੍ਰੀ ਹਰਿਮੰਦਰ ਸਾਹਿਬ ਤੇ ਹਿੰਦ ਦੀ ਫੌਜ ਚੜ੍ਹ ਕੇ ਆਏਗੀ, ਘੋੜੇ ਦੇ ਪੌੜ ਜਿੰਨਾ ਉੱਥੇ ਖੂਨ ਡੁੱਲ੍ਹੇਗਾ। ਇਹ ਦੋਨੋਂ ਹੀ ਭਵਿੱਖਬਾਣੀਆਂ ਹੁਣ ਤੱਕ ਸੱਚ ਹੋਈਆਂ ਹਨ। 2024 ਤੋਂ ਬਾਅਦ ਬਾਰੇ ਜੋ ਭਵਿੱਖਬਾਣੀ ਹੋਈ ਹੈ, ਉਸ ਬਾਰੇ ਵੀ ਦੱਸਾਂਗੇ ਅਤੇ ਇਸ ਦੇ ਸੱਚ ਹੋਣ ਦੇ ਕਿੰਨੇ ਚਾਂਸ ਹੈ, ਇਸ ਬਾਰੇ ਵੀ ਆਪਾਂ ਡਿਟੇਲ ਵਿੱਚ ਗੱਲ ਕਰਾਂਗੇ। ਸੋ ਅੰਤ ਤੱਕ ਵੀਡੀਓ ਨਾਲ ਜੁੜੇ ਰਹੋ ਤੇ ਜੋ ਵੀ ਹਰ ਇੱਕ ਵੀਡੀਓ ਉੱਪਰ ਕਮੈਂਟ ਕਰਕੇ ਹੌਸਲਾ ਵਧਾਉਂਦੇ ਹਨ, ਉਹਨਾਂ ਦਾ ਦਿਲੋਂ ਧੰਨਵਾਦ। 100 ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਭਵਿੱਖਤ ਬਚਨ ਹਨ, ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਹੋਣ ਬਾਰੇ ਵੀ ਲਿਖੇ ਸੀ। ਇਸ ਤੋਂ ਇਲਾਵਾ ਇਹ ਵੀ ਲਿਖਿਆ ਹੈ ਕਿ ਅੰਗਰੇਜ਼ ਭਾਰਤ ਉੱਤੇ 200 ਸਾਲ ਰਾਜ ਕਰਨਗੇ। ਪੁਰਾਣੇ ਬਜ਼ੁਰਗ ਅਤੇ ਇਤਿਹਾਸਕਾਰ ਦੱਸਦੇ ਹਨ ਕਿ ਅੰਗਰੇਜ਼ ਸਰਕਾਰ ਜਦੋਂ ਇੰਡੀਆ ਉੱਪਰ ਰਾਜ ਕਰ ਰਹੀ ਸੀ, ਉਸ ਵਕਤ ਜਦ ਉਸ ਮੌਕੇ ਦੀ ਸਰਕਾਰ ਨੂੰ ਇਸ 100 ਸਾਖੀ ਅਤੇ ਇਸ ਦੀ ਭਵਿੱਖਬਾਣੀ ਬਾਰੇ ਪਤਾ ਲੱਗਿਆ, ਤਾਂ ਉਹਨਾਂ ਅੰਗਰੇਜ਼ਾਂ ਨੇ ਇਸ ਨੂੰ ਸਾੜਨ ਦੇ ਹੁਕਮ ਦਿੱਤੇ ਸਨ, ਕਿਉਂਕਿ ਉਹਨਾਂ ਨੂੰ ਆਪਣੇ ਰਾਜ ਦੇ ਖਤਮ ਹੋਣ ਦਾ ਡਰ ਸਤਾਉਣ ਲੱਗ ਪਿਆ ਸੀ। ਪਰ ਜੋ ਬਚਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਕੀਤੇ ਹੋਏ ਹੋਣ, ਉਹ ਭਲਾ ਕਿਵੇਂ ਟਾਲੇ ਜਾ ਸਕਦੇ ਹਨ? ਸੋ ਗੁਰੂ ਗੋਬਿੰਦ ਸਿੰਘ ਜੀ ਦੀ ਭਵਿੱਖਬਾਣੀ ਸੱਚ ਹੋਈ ਅਤੇ 1947 ਨੂੰ ਭਾਰਤ ਅੰਗਰੇਜ਼ਾਂ ਤੋਂ 200 ਸਾਲ ਦੀ ਗੁਲਾਮੀ ਤੋਂ ਬਾਅਦ ਆਜ਼ਾਦ ਹੋਇਆ। ਇਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਜੀ ਫਰਮਾਨ ਕਰਦੇ ਹਨ ਕਿ ਖਾਲਸਾ ਦਾ ਰਾਜ ਦੋ ਵਾਰ ਕਾਇਮ ਹੋਵੇਗਾ। ਪਹਿਲਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ, ਜੋ ਪਾਸਟ ਵਿੱਚ ਹੋ ਚੁੱਕਾ ਹੈ, ਜਿਸ ਰਾਜ ਬਾਰੇ ਆਪਾਂ ਇਸ ਚੈਨਲ ਉੱਪਰ ਵੀ ਬਹੁਤ ਸਾਰੀਆਂ ਵੀਡੀਓਜ਼ ਬਣਾਈਆਂ ਹੋਈਆਂ ਹਨ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਤੋਂ ਬਾਅਦ ਜੋ ਦੂਸਰਾ ਸਿੱਖ ਰਾਜ ਹੋਵੇਗਾ, ਉਹ ਇੱਕ ਵੱਡੀ ਜੰਗ ਤੋਂ ਬਾਅਦ ਆਏਗਾ, ਜਿਸ ਰਾਜ ਬਾਰੇ ਆਪਾਂ ਵੀਡੀਓ ਦੇ ਅੱਗੇ ਡਿਟੇਲ ਵਿੱਚ ਗੱਲ ਕਰਾਂਗੇ। ਇਸ ਤੋਂ ਇਲਾਵਾ ਭਵਿੱਖਬਾਣੀ ਸੀ ਕਿ ਭਾਰਤ ਵਿੱਚੋਂ ਪਾਕ ਨਾਮ ਦਾ ਦੇਸ਼ ਬਣੇਗਾ। ਜਿਵੇਂ ਆਪਾਂ ਸਭ ਨੂੰ ਪਤਾ ਹੈ, 1947 ਵਿੱਚ ਪੰਜਾਬ ਨੂੰ ਵੰਡ ਕੇ ਪਾਕਿਸਤਾਨ ਬਣਾਇਆ ਗਿਆ ਸੀ। ਇੱਥੇ ਹੁਣ ਤੁਹਾਡੇ ਵਿੱਚੋਂ ਕਈ ਕਹਿਣਗੇ ਕਿ ਭਾਰਤ ਨੂੰ ਵੰਡ ਕੇ ਪਾਕਿਸਤਾਨ ਬਣਾਇਆ ਗਿਆ ਸੀ, ਪਰ ਨਹੀਂ, ਅਸਲ ਵਿੱਚ ਪੰਜਾਬ ਨੂੰ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਵੰਡਿਆ ਗਿਆ ਅਤੇ ਉਸ ਸਮੇਂ ਸਾਰਾ ਨੁਕਸਾਨ ਵੀ ਪੰਜਾਬ ਨੇ ਹੀ ਝੱਲਿਆ ਸੀ।
ਇਸ ਟੌਪਿਕ ਬਾਰੇ ਵੀ ਜੇਕਰ ਤੁਸੀਂ ਚਾਹੋਗੇ ਤਾਂ ਆਪਾਂ ਡਿਟੇਲ ਵਿੱਚ ਇੱਕ ਵੀਡੀਓ ਬਣਾ ਦਿਆਂਗੇ। ਇਸ ਦੇ ਨਾਲ ਨਾਲ ਭਵਿੱਖਬਾਣੀ ਵਿੱਚ ਪਾਕਿਸਤਾਨ ਅਤੇ ਭਾਰਤ ਦੇ ਦਰਮਿਆਨ ਹੋਈਆਂ ਜੰਗਾਂ ਦਾ ਵੀ ਜ਼ਿਕਰ ਹੋਇਆ ਹੈ ਅਤੇ ਇੱਕ ਹੋਰ ਦੇਸ਼ ਢਾਕਾ ਬੰਗਾਲ ਦੀ ਹੋਂਦ ਵਿੱਚੋਂ ਆਉਣ ਬਾਰੇ ਵੀ ਲਿਖਿਆ ਹੈ। ਇਸ ਬਾਰੇ ਵੀ ਤੁਸੀਂ ਸਾਰੇ ਜਾਣੂ ਹੋਵੋਗੇ ਕਿ ਬੰਗਲਾਦੇਸ਼ ਹੋਂਦ ਵਿੱਚ ਕਿਵੇਂ ਆਇਆ ਸੀ, ਜਿੱਥੇ ਮੁਕਤੀ ਵਾਹਿਨੀ ਦੀ ਸੈਨਾ ਨੂੰ ਸਰਦਾਰ ਸੁਬੇਗ ਸਿੰਘ ਜੀ ਦੁਆਰਾ ਟ੍ਰੇਨਡ ਕੀਤਾ ਗਿਆ ਸੀ। ਇਸੇ 100 ਸਾਖੀ ਵਿੱਚ ਹੀ ਦਰਬਾਰ ਸਾਹਿਬ ਉੱਪਰ ਹੋਏ 1984 ਦੇ ਹਮਲੇ ਬਾਰੇ ਵੀ ਲਿਖਿਆ ਗਿਆ ਹੈ। ਰਾਜ ਚਲਸੀ ਰੰਡੀ ਕਾ, ਫੌਜਾਂ ਚੜ੍ਹੇ ਹਰਮੰਦਰ ਪੇ ਆਨ, ਖੁਰ ਭਿਜੇ ਘੋੜੇ ਕਾ ਹਰਮੰਦਰ ਮੇ ਆਨ। ਡਟ ਜਾਏਗਾ ਖਾਲਸਾ ਘੋਰ ਬਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਬਿਪਤ ਮੇ ਆਨ। ਤਬੇ ਮਾਝਾ ਮਾਲਵਾ ਦੁਆਬਾ ਦੁਖੀ ਹੋਵੇ ਸਭ ਗ੍ਰਾਮ। ਇੱਥੇ ਰੰਡੀ ਦਾ ਰਾਜ ਭਾਵ ਇੰਦਰਾ ਗਾਂਧੀ ਤੋਂ ਹੈ, ਜਿਸ ਦਾ ਫਿਰੋਜ਼ ਨਾਮ ਦੇ ਇੱਕ ਮੁਸਲਮਾਨ ਨਾਲ ਵਿਆਹ ਹੋਇਆ ਸੀ। ਫਿਰੋਜ਼ ਦੀ ਮੌਤ ਤੋਂ ਬਾਅਦ ਇੰਦਰਾ ਗਾਂਧੀ ਵਿਧਵਾ ਹੋ ਗਈ ਸੀ। ਉਸ ਦੇ ਰਾਜ ਵਿੱਚ ਸ੍ਰੀ ਹਰਿਮੰਦਰ ਸਾਹਿਬ ਉੱਪਰ ਹਮਲਾ ਹੋਇਆ ਸੀ ਅਤੇ ਫੌਜਾਂ ਸ੍ਰੀ ਹਰਿਮੰਦਰ ਸਾਹਿਬ ਉੱਪਰ ਚੜ੍ਹ ਕੇ ਆਈਆਂ ਸਨ। ਇੱਥੇ ਇੰਨਾ ਖੂਨ ਡੁੱਲ੍ਹਿਆ ਸੀ ਕਿ ਘੋੜੇ ਦਾ ਖੁਰ ਇਸ ਵਿੱਚ ਭਿੱਜਦਾ ਸੀ। ਇੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਅਗਵਾਈ ਵਿੱਚ ਖਾਲਸਾ ਭਾਰਤੀ ਫੌਜ ਦੇ ਅੱਗੇ ਡਟਿਆ ਸੀ ਅਤੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ ਸਨ। ਇਸ ਸਮੇਂ ਪੂਰੇ ਪੰਜਾਬ ਦੇ ਲੋਕ ਮਾਝੇ, ਮਾਲਵੇ ਅਤੇ ਦੁਆਬੇ ਵਿੱਚ ਬਹੁਤ ਦੁਖੀ ਹੋਏ ਸਨ। ਇਸ ਹਮਲੇ ਦਾ ਬਦਲਾ ਬਾਅਦ ਵਿੱਚ ਇੰਦਰਾ ਗਾਂਧੀ ਦੇ ਸੁਰੱਖਿਆ ਗਾਰਡਾਂ ਦੁਆਰਾ ਸਰਦਾਰ ਬੇਅੰਤ ਸਿੰਘ ਤੇ ਸਰਦਾਰ ਸਤਵੰਤ ਸਿੰਘ ਨੇ ਇੰਦਰਾ ਗਾਂਧੀ ਦੀ ਹੱਤਿਆ ਕਰਕੇ ਲਿਆ ਸੀ। ਇਸ ਹੱਤਿਆ ਦੇ ਬਾਅਦ ਭਾਰਤ ਵਿੱਚ ਸਿੱਖਾਂ ਦਾ ਕਤਲੇਆਮ ਵੀ ਹੋਇਆ ਸੀ। ਹੁਣ ਜੇ ਗੱਲ 2024 ਦੀ ਕਰੀਏ ਤਾਂ 100 ਸਾਖੀ ਵਿੱਚ ਗੁਰੂ ਜੀ ਫਰਮਾਨ ਕਰਦੇ ਹਨ, ਤਬੀ ਰੂਸ ਚੀਨ ਹਿੰਦ ਪੇ ਚੜ੍ਹ ਆਵੇ, ਘੋਰ ਯੁੱਧ ਮਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ। ਇਸ ਦਾ ਮਤਲਬ ਹੈ ਰੂਸ ਤੇ ਚੀਨ ਦੋਨੋਂ ਦੇਸ਼ ਹਿੰਦ ਯਾਨੀ ਭਾਰਤ ਤੇ ਚੜ੍ਹ ਕੇ ਆਉਣਗੇ ਅਤੇ ਇਸ ਜੰਗ ਵਿੱਚ ਘੋਰ ਤਬਾਹੀ ਹੋਵੇਗੀ ਅਤੇ ਇਸ ਤਰ੍ਹਾਂ 70 ਕਰੋੜ ਲੋਕਾਂ ਵਿੱਚੋਂ 17 ਕਰੋੜ ਹੀ ਬਚ ਪਾਉਣਗੇ। ਕਈ ਲੋਕ ਤਾਂ ਇੱਥੋਂ ਤੱਕ ਕਹਿੰਦੇ ਹਨ ਕਿ ਇਸ ਯੁੱਧ ਵਿੱਚੋਂ ਕੇਵਲ 1/3 ਦੁਨੀਆ ਹੀ ਬਚੇਗੀ। ਜੇਕਰ ਹੁਣ ਮੌਜੂਦਾ ਹਾਲਾਤਾਂ ਨੂੰ ਦੇਖੀਏ ਤਾਂ ਜੀਓਪੋਲਿਟਿਕਸ ਬਾਰੇ ਜਾਣਕਾਰੀ ਰੱਖਣ ਵਾਲੇ ਤੁਹਾਡੇ ਵਿੱਚੋਂ ਬਹੁਤੇ ਜਾਣਦੇ ਹੋਣਗੇ ਕਿ ਰੂਸ ਅਤੇ ਚੀਨ ਸਮੇਤ ਕੁਝ ਦੇਸ਼ਾਂ ਦਾ ਇੱਕ ਗਰੁੱਪ ਹੈ ਜਿਸ ਨੂੰ ਬ੍ਰਿਕਸ ਕਹਿੰਦੇ ਆ। ਇਸ ਬਾਰੇ ਤੁਸੀਂ ਗੂਗਲ ਉੱਪਰ ਸਰਚ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ। ਇਸ ਵਿੱਚ B ਤੇ ਬ੍ਰਾਜ਼ੀਲ, R ਤੇ ਰਸ਼ੀਆ, I ਤੇ ਇੰਡੀਆ, C ਤੇ ਚਾਈਨਾ ਅਤੇ S ਤੇ ਸਾਊਥ ਅਫਰੀਕਾ ਸ਼ਾਮਿਲ ਹੈ। ਇਹ ਗਰੁੱਪ ਨਾਟੋ ਅਤੇ ਅਮਰੀਕਾ ਵਰਗੇ ਮੁਲਕਾਂ ਨੂੰ ਟੱਕਰ ਦਿੰਦਾ ਹੈ। ਇਹਨਾਂ ਵਿੱਚ ਭਾਰਤ ਅਮਰੀਕਾ ਨਾਲ ਵੀ ਚੰਗੇ ਸੰਬੰਧ ਰੱਖਦਾ ਹੈ ਅਤੇ ਬ੍ਰਿਕਸ ਨਾਲ ਵੀ ਚੱਲਦਾ ਹੈ। ਹਾਲ ਹੀ ਵਿੱਚ ਕੈਨੇਡਾ ਵਿੱਚ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਅਤੇ ਇਸ ਦਾ ਦੋਸ਼ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸਿੱਧੇ ਤੌਰ ਤੇ ਭਾਰਤ ਸਰਕਾਰ ਉੱਪਰ ਲਗਾਇਆ ਸੀ। ਇਸ ਤੋਂ ਬਾਅਦ ਭਾਰਤ ਅਤੇ ਕੈਨੇਡਾ ਦੇ ਸੰਬੰਧਾਂ ਵਿੱਚ ਵੀ ਕੁੜੱਤਣ ਆਈ ਸੀ। ਇਸ ਮੁੱਦੇ ਉੱਪਰ ਅਮਰੀਕਾ ਨੇ ਵੀ ਭਾਰਤ ਨਾਲ ਗੱਲਬਾਤ ਕੀਤੀ ਸੀ।
ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਸਮੇਤ ਪੰਜ ਮੁਲਕ ਅਤੇ ਇਹਨਾਂ ਦਾ ਜੋ ਯੂਰਪ ਨਾਲ ਵੀ ਇੱਕ ਸਾਂਝਾ ਨੈਟੋ ਗਰੁੱਪ ਹੈ, ਇਹ ਇੱਕ ਪਾਸੇ ਖੜ੍ਹੇ ਨੇ ਅਤੇ ਦੂਸਰੇ ਪਾਸੇ ਖੜ੍ਹੇ ਨੇ ਰੂਸ ਅਤੇ ਚਾਈਨਾ, ਯਾਨੀ ਬ੍ਰਿਕਸ ਗਰੁੱਪ। ਪਰ ਅਮਰੀਕਾ ਚਾਹੁੰਦਾ ਹੈ ਕਿ ਭਾਰਤ ਰੂਸ ਨਾਲੋਂ ਆਪਣੇ ਰਿਸ਼ਤੇ ਖਤਮ ਕਰੇ। ਪਿਛਲੇ ਕੁਝ ਸਮੇਂ ਤੋਂ ਸਿੱਖਾਂ ਨੂੰ ਅਮਰੀਕਾ ਵੱਲੋਂ ਚੰਗੀ ਹਮਾਇਤ ਵੀ ਮਿਲ ਰਹੀ ਹੈ। ਇਸ ਤੋਂ ਇਲਾਵਾ ਇਸ ਸਾਲ ਬ੍ਰਿਕਸ ਵਿੱਚ ਪਾਕਿਸਤਾਨ ਦੀ ਐਂਟਰੀ ਵੀ ਹੋ ਰਹੀ ਹੈ, ਜਿਸ ਤੋਂ ਭਾਰਤ ਬਹੁਤਾ ਖੁਸ਼ ਨਹੀਂ। ਅਤੇ ਪਿਛਲੇ ਸਾਲ ਹੋਈ ਬ੍ਰਿਕਸ ਗਰੁੱਪ ਦੀ ਮੀਟਿੰਗ ਵਿੱਚ ਭਾਰਤ ਦੇ PM Narendra Modi ਵੀ ਸ਼ਾਮਲ ਨਹੀਂ ਹੋਏ ਸੀ। ਕੁਝ ਪੋਲੀਟਿਕਸ ਮਾਹਿਰ ਕਹਿ ਰਹੇ ਹਨ ਕਿ ਸ਼ਾਇਦ ਇਸ ਸਾਲ ਭਾਰਤ ਬ੍ਰਿਕਸ ਨੂੰ ਛੱਡ ਦੇਵੇਗਾ। ਸੋ ਕਿਤੇ ਇਹ ਸਾਰੇ ਇਸ਼ਾਰੇ 100 ਸਾਲ ਦੀ ਭਵਿੱਖਬਾਣੀ ਨੂੰ ਸਹੀ ਤਾਂ ਨਹੀਂ ਸਾਬਿਤ ਕਰ ਰਹੇ? ਜੇਕਰ 100 ਸਾਖੀ ਭਵਿੱਖਬਾਣੀ ਨੂੰ ਦੇਖੀਏ ਤਾਂ ਇਸ ਵਿੱਚ ਲਿਖਿਆ ਹੈ ਕਿ ਜਦੋਂ ਭਾਰਤ ਰੂਸ ਨਾਲੋਂ ਆਪਣੇ ਸੰਬੰਧ ਤੋੜੇਗਾ ਤਾਂ ਰੂਸ ਭਾਰਤ ਉੱਪਰ ਚੜ੍ਹ ਕੇ ਆਵੇਗਾ ਅਤੇ ਇਸ ਤੋਂ ਇੱਕ ਜੰਗ ਛਿੜੇਗੀ। ਹੋ ਸਕਦਾ ਹੈ ਇਹੀ ਯੁੱਧ ਤੀਸਰਾ ਸੰਸਾਰ ਯੁੱਧ ਦਾ ਕਾਰਨ ਵੀ ਬਣੇ, ਕਿਉਂਕਿ ਬਹੁਤੇ ਲੋਕਾਂ ਦਾ ਕਹਿਣਾ ਹੈ ਕਿ ਸੰਸਾਰ ਤੀਸਰੇ ਵਿਸ਼ਵ ਯੁੱਧ ਵੱਲ ਵਧ ਰਿਹਾ ਹੈ। 100 ਸਾਖੀ ਵਿੱਚ ਇਹ ਵੀ ਲਿਖਿਆ ਹੈ ਕਿ ਰੂਸ ਅਤੇ ਭਾਰਤ ਦੀ ਇਸ ਜੰਗ ਤੋਂ ਬਾਅਦ ਦੂਸਰੀ ਵਾਰ ਸਿੱਖਾਂ ਦਾ ਰਾਜ ਆਵੇਗਾ, ਜਿਸ ਵਿੱਚ ਦਲੀਪ ਸਿੰਘ ਨਾਮ ਦਾ ਇੱਕ ਸਿੱਖ ਹੋਵੇਗਾ ਜੋ sikh raaj ਦੀ ਅਗਵਾਈ ਕਰੇਗਾ। ਇਹ ਦਲੀਪ ਸਿੰਘ ਮਹਾਰਾਜਾ ਰਣਜੀਤ ਸਿੰਘ ਜੀ ਦਾ ਪੁੱਤਰ ਨਹੀਂ, ਸਗੋਂ ਕੋਈ ਹੋਰ ਦਲੀਪ ਸਿੰਘ ਹੋਵੇਗਾ, ਜੋ ਕਿ 100 ਸਾਖੀ ਵਿੱਚ ਲਿਖਿਆ ਹੋਇਆ ਹੈ। ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ, ਤਬੇ ਸਭੇ ਅੰਮ੍ਰਿਤ ਪਾਨ ਕਰੇ, ਤਾਬੇ ਚਲੇ ਜੋ ਪੰਥ ਕੀ ਜਾਮਾ ਕਾ ਬਾਣਾ ਨਾ ਪਾਵੇ, ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ, ਲੰਗਰ ਸਭੇ ਖਾਵੇ, ਤਬ ਕਲਯੁਗ ਮੇ ਸਤਿਗੁਰ ਹੋਸੀ ਆਨ। ਸੋ ਲਿਖਿਆ ਹੈ ਕਿ ਖਾਲਸੇ ਦੇ ਇਸ ਰਾਜ ਵਿੱਚ ਸਾਰੇ ਅੰਮ੍ਰਿਤ ਪਾਨ ਕਰਨਗੇ, ਕੋਈ ਭੁੱਖਾ ਨੰਗਾ ਨਹੀਂ ਹੋਵੇਗਾ, ਸਭ ਨੂੰ ਖਾਣ ਲਈ ਲੰਗਰ ਮਿਲੇਗਾ। ਇਸ ਤਰ੍ਹਾਂ ਦਾ ਰਾਜ ਹੋਵੇਗਾ ਕਿ ਕਲਯੁਗ ਵਿੱਚ ਵੀ ਸਤਯੁਗ ਵਰਗਾ ਮਾਹੌਲ ਬਣ ਜਾਵੇਗਾ। ਅਸੀਂ ਉਮੀਦ ਕਰਦੇ ਹਾਂ ਆਉਣ ਵਾਲੇ ਸਾਲ ਹਰ ਇੱਕ ਜੀਵ ਲਈ ਖੁਸ਼ੀਆਂ ਭਰੇ ਆਉਣ ਅਤੇ ਵਿਸ਼ਵ ਵਿੱਚ ਅਮਨ ਕਾਇਮ ਰਹੇ। ਜੇਕਰ ਵੀਡੀਓ ਚੰਗੀ ਲੱਗੇ ਤਾਂ ਹਮੇਸ਼ਾ ਵਾਂਗ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।
ਗੁਰੂ ਗੋਬਿੰਦ ਸਿੰਘ ਨੇ 100 ਸਾਖੀ ਵਿੱਚ ਬਹੁਤ ਸਾਰੀਆਂ ਭਵਿੱਖਬਾਣੀਆਂ ਕੀਤੀਆਂ ਔਰ ਮੇਰੇ ਸਿੱਖ ਵੀਰ ਇਹ ਬਾਖੂਬੀ ਜਾਣਦੇ ਆ ਉਹਨਾਂ ਦੀਆਂ ਭਵਿੱਖਬਾਣੀਆਂ ਦੇ ਬਾਰੇ, ਜਿਹੜੀਆਂ ਕਿ ਸੱਚ ਸਾਬਤ ਹੋ ਗਈਆਂ, ਜਿਹਦੇ ਵਿੱਚ ਰੰਡੀ ਦਾ ਰਾਜ ਹੈ, 1984 ਦਾ ਵਾਕਿਆ ਹੈ ਤੇ ਪਾਕਿਸਤਾਨ ਬਣਨੇ ਦੀ ਭਵਿੱਖਬਾਣੀ ਸੀਗੀ, ਇਹ ਸੱਚ ਸਾਬਤ ਹੋ ਗਈਆਂ। ਔਰ 2024 ਦੇ ਹਵਾਲੇ ਨਾਲ ਵੀ ਗੁਰੂ ਗੋਬਿੰਦ ਸਿੰਘ ਨੇ ਭਵਿੱਖਬਾਣੀ ਕੀਤੀ ਹੈ ਔਰ ਇਹ ਵੀ ਕਿਹਾ ਹੈ ਕਿ ਦੋ ਵਾਰੀ ਖਾਲਸਾ ਰਾਜ ਆਏਗਾ। ਇੱਕ ਵਾਰੀ ਤੇ ਮਹਾਰਾਜਾ ਰਣਜੀਤ ਸਿੰਘ ਦੇ ਦੌਰ 'ਚ ਆ ਚੁੱਕਾ ਹੈ ਔਰ ਦੂਸਰੀ ਵਾਰੀ ਖਾਲਸਾ ਰਾਜ ਆਉਣ ਦੇ ਜਿਹੜੇ ਇਮਕਾਨਾਤ ਉਹ ਬਣਨਾ ਸ਼ੁਰੂ ਹੋ ਗਏ। ਉਹ ਕਿਸ ਤਰ੍ਹਾਂ ਕਿ ਤੁਸੀਂ ਦੇਖਿਆ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਨੂੰ ਤੇ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਨੂੰ ਕਿੱਡੀ ਵੱਡੀ ਲੀਡ ਦੇ ਵਿੱਚ ਜਿੱਤ ਹੋਈ ਹੈ। ਇਹ ਉਹ ਜਿੱਤ ਹੈ ਜਿਹਨੇ ਕਿ ਪੰਜਾਬ ਦੇ ਵਿੱਚ ਰਿਕਾਰਡ ਕਾਇਮ ਕੀਤਾ ਹੈ। ਅੱਜ ਤੱਕ ਐਡੀ ਵੱਡੀ ਲੀਡ ਦੇ ਨਾਲ ਜਿੱਤ ਨਹੀਂ ਹੋਈ ਜਿਹੜੀ ਕਿ ਇਹਨਾਂ ਦੋਨਾਂ ਨੇ ਹਾਸਲ ਕੀਤੀ ਹੈਗੀ ਹੈ। ਇਹ ਖਾਲਸਾ ਰਾਜ ਆਉਣੇ ਦੀ ਬੁਨਿਆਦ ਹੈ ਜਿਹੜੀ ਕਿ ਬਣਨਾ ਸ਼ੁਰੂ ਹੋ ਗਈ ਹੈ ਔਰ ਇਹ ਜਿਹੜੀ ਬੁਨਿਆਦ ਹੈ, ਇਹ ਹੁਣ ਆਹਿਸਤਾ ਆਹਿਸਤਾ ਵਧਣਾ ਸ਼ੁਰੂ ਹੋ ਜਾਏਗੀ, ਕਿਉਂਕਿ 2027 ਦੇ ਵਿੱਚ ਜਦੋਂ ਵੱਡੀ ਚੋਣਾਂ ਲੜੀ ਜਾਏਗੀ ਤੇ ਫਿਰ ਉਹਦੇ ਵਿੱਚ ਜਿਹੜੀ ਜਿੱਤ ਹੋਏਗੀ, ਉਹ ਇਸ ਤੋਂ ਵੀ ਜ਼ਿਆਦਾ ਵੱਡੀ ਹੋਏਗੀ। ਉਸ ਜਿੱਤ ਤੋਂ ਬਾਅਦ ਫਿਰ ਖਾਲਸਾ ਰਾਜ ਆਏਗਾ ਤੇ ਹਰ ਪਾਸੇ ਫਿਰ ਸਿੱਖਾਂ ਦਾ ਰਾਜ ਹੋਏਗਾ। ਔਰ ਜਿਸ ਤਰ੍ਹਾਂ ਕਿ ਗੁਰੂ ਗੋਬਿੰਦ ਸਿੰਘ ਨੇ ਕਿਹਾ ਹੈ ਕਿ ਜਦੋਂ ਰੂਸ ਤੇ ਚੀਨ ਜਿਹੜੇ ਆ ਉਹ ਭਾਰਤ ਤੇ ਚੜ੍ਹ ਆਉਣਗੇ ਤੇ ਫਿਰ 70 ਕਰੋੜ ਲੋਕਾਂ ਦੀ ਜਿਹੜੀ ਆਬਾਦੀ ਹੈ, ਉਹਦੇ ਚੋਂ ਸਿਰਫ 17 ਕਰੋੜ ਬਚ ਜਾਣਗੇ। ਫਿਰ ਸਿੱਖਾਂ ਦਾ ਰਾਜ ਆਏਗਾ ਔਰ ਉਸ ਰਾਜ ਵਿੱਚ ਖੁਸ਼ਹਾਲੀ ਹੋਏਗੀ, ਅਮਨ ਹੋਏਗਾ, ਸਕੂਨ ਹੋਏਗਾ। ਅਗਰ ਤੁਸੀਂ ਗੌਰ ਕਰੋ ਤੇ ਭਾਈ ਅੰਮ੍ਰਿਤਪਾਲ ਵੀ ਇਹੀ ਨਾਰਾ ਲਾਉਂਦੇ ਹੈਗੇ ਹੈ ਕਿ ਨੌਜਵਾਨੀ ਨੂੰ ਨਸ਼ੇ ਤੋਂ ਪਾਕ ਕੀਤਾ ਜਾਵੇ, ਅੰਮ੍ਰਿਤ ਚਖਾਇਆ ਜਾਵੇ, ਗੁਰੂ ਦੇ ਰਾਹ ਤੇ ਚਲਾਇਆ ਜਾਵੇ। ਉਹ ਇਹੀ ਕੰਮ ਕਰਨ ਡਏ ਆ। ਤੇ ਤੁਸੀਂ ਸੋਚੋ, ਇਹ ਉਸ ਖਾਲਸਾ ਰਾਜ ਦੀ ਪਹਿਲੀ ਕੜੀ ਹੈ ਜਿਹੜੀ ਕਿ ਬਣੀ ਹੈ ਔਰ ਜਿਹਨੂੰ ਜਿੱਤ ਹਾਸਲ ਤੁਸੀਂ ਕਰਾਈ ਹੈਗੀ ਹੈ। ਔਰ ਇਹ ਕੜੀ ਦੇ ਨਾਲ ਹੁਣ ਕੜੀਆਂ ਮਿਲਣੀਆਂ ਤੇ ਖਾਲਸਾ ਰਾਜ ਦੀ ਬੁਨਿਆਦ ਜਿਹੜੀ ਹੈ ਪੈਣੀ ਹੈਗੀ ਹੈ। ਔਰ ਇਹ ਉਹ ਦਿਨ ਦੂਰ ਨਹੀਂ ਜਦੋਂ ਬਹੁਤ ਜਲਦ ਖਾਲਸਾ ਰਾਜ ਆ ਜਾਏਗਾ। ਇਸ ਤਰ੍ਹਾਂ ਪਹਿਲੇ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਵਿੱਚ ਖਾਲਸਾ ਰਾਜ ਸੀਗਾ ਔਰ ਇੱਕ ਸੁਨਹਿਰੀ ਦੌਰ ਸੀਗਾ ਔਰ ਉਸ ਦੌਰ ਦੇ ਵਿੱਚ ਕਿਸੇ ਨੂੰ ਕੋਈ ਤਕਲੀਫ ਨਹੀਂ ਸੀ। ਇਸੇ ਤਰ੍ਹਾਂ ਜਦੋਂ ਦੁਬਾਰਾ ਖਾਲਸਾ ਰਾਜ ਆਏਗਾ ਤੇ ਹਰ ਬੰਦਾ ਖੁਸ਼ਹਾਲ ਹੋਏਗਾ ਔਰ ਅਮਨ ਔਰ ਸਕੂਨ ਹੋਏਗਾ ਔਰ ਮੁਹੱਬਤ ਔਰ ਭਾਈਚਾਰਾ ਹੋਏਗਾ। ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈਗਾ? ਤੁਸੀਂ ਕੀ ਰਾਏ ਰੱਖਦੇ ਜੇ ਇਸ ਬੁਨਿਆਦ ਦੇ ਬਾਰੇ? ਕਮੈਂਟ ਦੇ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।